ਰੱਖੀ ਸੀ, ਕਾਨੂੰਨ ਮੰਤਰੀ ਵੀ ਆਏ ਸੀ ਬੀਜੇਪੀ ਦੇ।
ਜੀ।
ਉਹ ਕਹਿ ਗਏ ਸੀ ਵੀ ਤੁਸੀਂ ਸਾਡੇ ਕੋਲ ਆਓ, ਇਹ ਤੁਹਾਡੀਆਂ ਅਸੀਂ ਮੁਸ਼ਕਲਾਂ ਹੱਲ ਕਰਾਂਗੇ।
ਜ਼ਮੀਨ 'ਚ ਆਪਾਂ ਖੜੇ ਹਾਂ ਜਿੱਥੇ ਤੁਸੀਂ ਖੇਤੀ ਕਰਦੇ ਹੋ, ਇਹਦੀ ਪੱਕੀ ਮਾਲਕੀ ਹੈ ਤੁਹਾਡੇ ਕੋਲ?
ਬਾਰੇ ਜੀ ਕਹਿੰਦੇ ਨੇ ਜੀ ਗੁਲਾਬੇ ਕੋਲ ਹੈ ਜੀ, ਫਾਟ ਆਂਦੀ ਹੈ ਜੀ।
ਜੀ।
ਦਰਿਆ ਹੈਗਾ ਜੀ, ਜੋ ਪਾਕਿਸਤਾਨ ਨੂੰ ਜਾਂਦਾ ਹੈ।
ਜੀ।
ਉਹਦਾ ਪਾਣੀ ਟੁੱਟ ਕੇ ਇੱਧਰ ਆਂਦਾ ਤੇਜਰ ਵੱਲ ਨੂੰ।
ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਾਂ fazilka ਬਾਰਡਰ ਦੇ ਕਿਹੜੇ ਪਿੰਡ ਵਿੱਚ ਖੜੇ ਹਾਂ?
ਜੀ, ਤੇਜਾ ਰੁਹੇਲਾ ਖੜੇ ਹਾਂ।
ਜੀ, ਤੁਸੀਂ ਇਹ ਸਮਝਾਓ, ਹੜ੍ਹਾਂ ਨੇ ਕਿੰਨੀ ਕੁ ਮਾਰ ਕੀਤੀ ਹੈ ਵਾਕਈ ਇੱਥੇ ਗਰਾਊਂਡ ਤੇ? ਕਿੰਨੀ ਕੁ ਮਾਰ ਹੋਈ ਹੈ ਹੜ੍ਹਾਂ ਨਾਲ?
ਦੇਖੋ,
ਕਿੰਨੇ ਕੁ ਘਰ ਡਿੱਗੇ, ਕਿੰਨੀ ਕੁ ਫਸਲਾਂ ਬਰਬਾਦ ਹੋਈਆਂ?
ਜੋ ਜੀ ਫਸਲਾਂ ਦਾ ਤੁਸੀਂ ਪਹਿਲੇ ਪੁੱਛ ਰਹੇ ਸੀ ਜੀ।
ਜੀ।
ਸਾਡੇ ਝਾਕਰ ਰੁਹੇਲਾ ਤੇ ਤੇਜਾ ਰੁਹੇਲਾ ਦਾ ਜੋ ਰਕਬਾ ਹੈ, ਜ਼ਮੀਨੀ ਰਕਬਾ, 1600 ਕਿੱਲਾ ਹੈ ਜੀ।
ਜੀ। ਜੀ। 1600?
ਹਾਂਜੀ, ਹਾਂਜੀ।
ਜੀ।
ਉਹ ਲਗਭਗ ਸਾਰੇ ਡੁੱਬ ਗਏ।
ਸਾਰੇ ਖਤਮ ਹੋ।
ਹਾਂਜੀ, ਹਾਂਜੀ। ਤੇ ਉਹਦੇ ਚ ਰੇਤ ਵੀ ਸੁੱਟ ਗਿਆ।
ਜੀ।
ਤੇ ਖੱਡੇ ਵੀ ਮਾਰ ਗਿਆ।
ਜੀ।
ਬਹੁਤ ਨੁਕਸਾਨ ਕਰ ਗਿਆ ਜੀ।
ਜੀ। ਉਹਦੀ ਭਰਪਾਈ ਹੋਈ, ਮਦਦ ਕੀਤੀ ਕਿਸੇ ਨੇ?
ਹਾਂਜੀ, ਹਾਂਜੀ, ਕਿਸਾਨ ਆਏ ਸੀ। ਕਿਸਾਨਾਂ ਨੇ ਕੋਈ 7 ਦਿਨ ਰਹੇ ਸੀ, ਉਹਨਾਂ ਟੋਏ ਟਿੱਬੇ ਪੱਧਰ ਕੀਤੇ ਹੈ। ਜਿੰਨੀ ਕੁ ਉਹਨਾਂ ਦੀ ਮਦਦ ਮਤਲਬ ਉਹਨਾਂ ਦੀ ਤਰਫੋਂ ਹੋਈ, ਉਹਨਾਂ ਕੀਤੀ ਆਪ ਵੱਲੋਂ ਮਦਦ।
ਜਿਹੜੀ ਇਹ ਜ਼ਮੀਨ 'ਚ ਆਪਾਂ ਖੜੇ ਹਾਂ ਜਿੱਥੇ ਤੁਸੀਂ ਖੇਤੀ ਕਰਦੇ ਹੋ, ਇਹਦੀ ਪੱਕੀ ਮਾਲਕੀ ਹੈ ਤੁਹਾਡੇ ਕੋਲ?
ਸਾਡੇ ਕੋਲ ਨਹੀਂ ਜੀ, 2007 ਚ ਹੈਗੀ ਸੀ, ਉਹ ਕੱਚੀ ਹੋ ਗਈ, 2017 ਚ ਕੱਚੀ ਉਹਨਾਂ ਕਰਤੀ ਸੀ। 2010 ਚ।
2010, 3 ਸਾਲਾਂ ਬਾਅਦ ਹਾਈ ਕੋਰਟ ਨੇ ਰੱਦ ਕਰਤੀ।
ਹਾਂਜੀ, ਹਾਂਜੀ।
ਹੁਣ ਤੁਸੀਂ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਕੋਲ, ਸਾਡੀ ਜ਼ਮੀਨਾਂ ਦੀ ਜਿਹੜੀ ਕੱਚੀ ਮਾਲਕੀ ਉਹਨੂੰ ਪੱਕੀ ਕੀਤਾ ਜਾਵੇ, ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ, ਅਸੀਂ ਤਾਂ ਬਿਲਕੁਲ ਕਰਨੇ ਹੈ ਜੀ ਵੀ ਸਾਡੀ ਪੈਲੀ ਪੱਕੀ ਕੀਤੀ ਜਾਵੇ, ਜੋ 2007 ਚ ਪੱਕੀ ਹੋਈ ਸੀ ਤੇ 2010 ਚ ਕੱਚੀ ਹੋ ਗਈ ਸੀ। ਅਸੀਂ ਤਾਂ ਬਹੁਤ ਵਾਰੀ ਮੰਗ ਕੀਤੀ ਹੈ ਜੀ ਵੀ ਸਾਡੀ ਪੱਕੀ ਪੈਲੀ ਕੀਤੀ ਜਾਵੇ।
ਪਰ ਨਹੀਂ ਸੁਣੀ ਹਲੇ ਤੱਕ।
ਨਹੀਂ ਸੁਣੀ ਜੀ।
ਉਹ ਤੇ ਕੋਈ ਕੋਰਟ ਦੀ ਸਟੇ ਤਾਂ ਨਹੀਂ ਲੱਗੀ ਹੋਈ ਪੱਕੀ ਕਰਨ ਤੇ?
ਕੋਰਟ ਦੀ ਸਟੇ ਕਹਿੰਦੇ ਨੇ ਲੱਗੀ, ਬਾਕੀ ਲੱਗੀ ਨਹੀਂ ਵੀ ਜੀ।
ਨਹੀਂ ਲੱਗੀ ਹੋਈ।
ਹਾਂਜੀ, ਹਾਂਜੀ।
ਕਿ ਜਿੰਨਾ ਚਿਰ ਪੈਲੀ ਤੁਹਾਡੀ ਪੱਕੀ ਨਹੀਂ ਹੁੰਦੀ, ਤੁਸੀਂ ਪੱਕੇ ਮਾਲਕ ਨਹੀਂ ਬਣਦੇ, ਓਨਾ ਟਾਈਮ ਸਰਕਾਰ ਨੂੰ ਤੁਸੀਂ ਇਹ ਬੇਨਤੀ ਕਰਦੇ ਹੋ ਕਿ ਕੋਈ ਹੋਰ ਸਿਸਟਮ ਬਣਾਇਆ ਜਾਵੇ, ਕੋਈ ਹੋਰ ਲਾਅ ਬਣਾਇਆ ਜਾਵੇ ਜਿਹਦੇ ਅਧੀਨ ਮਾਲਕੀ ਕਰਨ ਵਾਲੇ ਕਿਸਾਨਾਂ ਦੀ ਗਿਰਦਾਵਰੀ ਕਰਕੇ, ਪਟਵਾਰੀ ਦੀ ਰਿਪੋਰਟ ਪਵਾ ਕੇ, ਨੰਬਰਦਾਰ ਦੀ ਗਵਾਹੀ ਪਵਾ ਕੇ ਤੁਹਾਨੂੰ ਮਰੀ ਫਸਲ ਦਾ ਮੁਆਵਜ਼ਾ ਮਿਲੇ।
ਹਾਂਜੀ, ਹਾਂਜੀ, ਅਸੀਂ ਤਾਂ ਬਹੁਤ ਉਹਨਾਂ ਨੂੰ ਕਿਹਾ ਸੀ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਕੱਚੀਆਂ ਪੈਲੀਆਂ ਵਾਲਿਆਂ ਨੂੰ, ਮੰਗ ਵੀ ਕੀਤੀ, ਪਰ ਉਹ ਕਹਿੰਦੇ ਜੀ ਤੁਹਾਡੀ ਖੁਦ ਕਾਸ਼ਤ ਹੋ ਗਈ, ਤੁਹਾਡਾ ਨਾਂ ਹੀ ਨਹੀਂ ਆਪਣੇ ਗੌਰਮੈਂਟ 'ਚ ਹੋ ਗਈ ਜੀ ਖੁਦ ਕਾਸ਼ਤ, ਤੇ ਕਈਆਂ ਦੀ ਗਿਰਦਾਵਰੀ ਰਹਿ ਗਈ, ਉਹਨਾਂ ਨੂੰ ਵੀ ਨਹੀਂ ਮੁਆਵਜ਼ਾ ਮਿਲ ਰਿਹਾ ਜੀ।
ਮਤਲਬ 2007 ਨਾਲੋਂ ਵੀ ਖਰਾਬ ਹੋ ਗਿਆ ਕੰਮ 2010 ਚ ਆ ਕੇ।
ਹਾਂਜੀ, ਹਾਂਜੀ।
ਹੋਣਾ ਤਾਂ ਪੱਕੀ ਮਾਲਕੀ ਸੀ, ਪਰ ਉਹ ਕੱਚੀ ਤੋਂ ਵੀ ਗਏ ਤੁਸੀਂ।
ਹਾਂਜੀ, ਹਾਂਜੀ।
ਅੱਛਾ, ਹੁਣ ਲਾਸਟ ਮੇਰਾ ਸਵਾਲ ਇਹ ਹੈ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਜਿਹੜਾ ਹੜ੍ਹਾਂ ਦੀ ਮਾਰ ਨਾਲ ਜ਼ਮੀਨਾਂ ਮਰਦੀ ਹੈ, ਤੁਸੀਂ ਚਾਹੁੰਦੇ ਹੋ ਕਿ ਦਰਿਆਵਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਦਰਿਆਵਾਂ ਦੀ ਜਿਹੜੀ ਮਿੱਟੀ ਡਿੱਗਦੀ ਹੈ ਉਹਨੂੰ ਸਰਕਾਰ ਆਪਣੇ ਖਰਚੇ ਤੇ ਚੱਕੇ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਜੀ ਕਹਿੰਦੇ ਨੇ ਜੀ ਗੁਲਾਬੇ ਕੋਲ ਹੈ ਜੀ, ਫਾਟ ਆਂਦੀ ਹੈ ਜੀ।
ਜੀ।
ਦਰਿਆ ਹੈਗਾ ਜੀ ਜੋ ਪਾਕਿਸਤਾਨ ਨੂੰ ਜਾਂਦਾ ਹੈ ਉਹਦਾ ਪਾਣੀ ਟੁੱਟ ਕੇ ਇੱਧਰ ਆਉਂਦਾ ਤੇਜਰ ਵੱਲ ਨੂੰ।
ਜੀ। ਜੀ।
ਉਹ ਦੱਸਦੇ ਨੇ ਬਈ ਜੀ ਵੀ ਜਿਵੇਂ 2 ਕਿਲੋਮੀਟਰ ਜਾਂ 1.5 ਕਿਲੋਮੀਟਰ ਇਲਾਕਾ ਬਣਦਾ ਹੈ ਜੀ।
ਜੀ।
ਜੇਕਰ ਉਹ ਬਚ ਜਾਏ ਤੇ ਜਿਹੜੇ ਆ 15-20 ਪਿੰਡ ਲਗਭਗ ਆਉਂਦੇ ਹੈ, ਇਹ ਨੁਕਸਾਨ ਤੋਂ ਬਚ ਸਕਦੇ ਹੈ ਜੀ। ਇਹ ਮੰਗ ਰੱਖੀ ਸੀ, ਕਾਨੂੰਨ ਮੰਤਰੀ ਵੀ ਆਏ ਸੀ ਬੀਜੇਪੀ ਦੇ, ਉਹ ਕਹਿ ਗਏ ਸੀ ਵੀ ਤੁਸੀਂ ਸਾਡੇ ਕੋਲ ਆਓ, ਇਹ ਤੁਹਾਡੀਆਂ ਅਸੀਂ ਮੁਸ਼ਕਲਾਂ ਹੱਲ ਕਰਾਂਗੇ।
ਠੀਕ ਹੈ। ਜੀ। ਪਹੁੰਚ ਕੀਤੀ ਫਿਰ ਕਿਸੇ ਨੇ?
ਨਹੀਂ, ਅਜੇ ਤੱਕ ਨਹੀਂ ਕਿਸੇ ਵੀ ਨਹੀਂ ਕੀਤੀ।
ਤੁਹਾਨੂੰ ਲੱਗਦਾ ਬੀਜੇਪੀ ਹੱਲ ਕਰ ਦੂ?
ਦੇਖੋ ਜੀ, ਜੇ ਚਲੇ ਗਏ ਤਾਂ ਮੁਸ਼ਕਲ, ਜੇ ਚਲੇ ਗਏ ਤਾਂ ਹੋ ਵੀ ਸਕਦਾ ਹੈ।
ਕਾਂਗਰਸ, ਅਕਾਲੀ ਦਲ, ਭਗਵੰਤ ਮਾਨ, ਆਮ ਆਦਮੀ ਸਰਕਾਰ ਨੇ ਕੁਝ ਕੀਤਾ ਤੁਹਾਡੇ ਲਈ?
ਜੀ ਅਜੇ ਤੱਕ ਤਾਂ ਨਹੀਂ ਕੀਤਾ।
ਤਿੰਨਾਂ ਨੇ ਨਹੀਂ ਕੀਤਾ?
ਨਹੀਂ ਕੀਤਾ ਜੀ।
ਹੁਣ ਚੌਥੇ ਦੀ ਟਰਾਈ ਕਰੋਗੇ?
ਹਾਂਜੀ ਹਾਂਜੀ,
ਕਿਸਾਨ।
ਕਿਸਾਨ ਜਾਣ, ਜੇ ਸਾਰੇ ਜਾਣ ਜੁੜ ਕੇ ਜੀ ਹੱਲ ਹੋ ਸਕਦਾ ਹੈ, ਹੋ ਸਕਦਾ ਹੈ।
ਤੁਸੀਂ ਤਾਂ ਇਹ ਕਹਿੰਦੇ ਹੋ ਕਿ ਸਾਡੀ ਵਿਅਕਤੀਗਤ ਤੌਰ ਤੇ ਕੋਈ ਪਾਰਟੀ ਨਹੀਂ, ਜੇ ਇਕੱਠੇ ਜਾਣ ਤਾਂ ਤੁਸੀਂ ਜਾ ਸਕਦੇ ਹੋ ਉਹਨਾਂ ਨੂੰ ਮਿਲਣ।
ਹਾਂਜੀ ਹਾਂਜੀ, ਇਕੱਠੇ ਜਾਣ ਤਾਂ ਜਾ ਸਕਦੇ ਹਾਂ।